ਵਾਹਿਗੁਰੂ, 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 ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਾਂ ਗੁਰੂ ਪਿਆਰਿਓ, ਜੋ ਹੁਣ ਆਪਾਂ ਵਿਸ਼ਾ ਲੈ ਰਹੇ ਹਾਂ, ਆਪਾਂ ਟਾਈਮ ਤੇ ਸਮਾਪਤੀ ਵੀ ਕਰਨੀ ਹੈ। ਇਹ ਹੈ ਵਿਸ਼ਾ ਹੈ ਗੁਰੂ ਪਿਆਰਿਓ, ਗੁਰਮੁਖ ਦਾ ਤੇ ਮਨਮੁਖ ਦਾ। ਗੁਰਮੁਖ ਦਾ ਤੇ ਮਨਮੁਖ ਦਾ। ਆਮ ਆਪਾਂ ਵਿਚਾਰ ਕਰਦੇ ਹਾਂ ਕਿ ਇਹ ਮਨਮੁਖ ਹੈ। ਆਮ ਸਾਡੀ ਚਲਤ ਭਾਸ਼ਾ ਹੋ ਗਈ ਹੈ ਕਿ ਇਹ ਤਾਂ ਮਨਮੁਖ ਹੈ ਔਰ ਇਹ ਬੰਦਾ ਗੁਰਮੁਖ ਹੈ। ਇਹ ਸੰਸਾਰ ਦੇ ਵਿੱਚ ਸਾਡੀ ਲੋਕ ਭਾਸ਼ਾ ਹੈ। ਤਾਂ ਹੁਣ ਮਨਮੁਖ ਕਿਹੜਾ ਹੈ, ਗੁਰਮੁਖ ਕਿਹੜਾ ਹੈ, ਉਹ ਅੱਜ ਆਪਾਂ ਕੋਸ਼ਿਸ਼ ਕਰਾਂਗੇ। ਇੱਕ ਆਪਾਂ ਸ਼ਬਦ ਦਾ ਸਹਾਰਾ ਲਵਾਂਗੇ। ਤੀਸਰੇ ਪਾਤਸ਼ਾਹ ਜੀ ਦਾ ਸ਼ਬਦ ਹੈ, ਸ਼ਲੋਕ ਮਹੱਲਾ ਤੀਜਾ। ਮਾਇਆ ਮਮਤਾ ਮੋਹਣੀ, ਜਿਨ ਬਿਨ ਦੰਤਾ ਜਗ ਖਾਇਆ। ਮਨਮੁਖ ਖਾਧੇ ਗੁਰਮੁਖ ਉਬਰੇ, ਜਿਨੀ ਸਚ ਨਾਮ ਚਿਤ ਲਾਇਆ। ਇਹ ਹੁਣ ਮਨਮੁਖ ਦਾ ਤੇ ਗੁਰਮੁਖ ਦਾ ਵਿਸ਼ਾ ਹੈ, ਜੋ ਗੁਰਬਾਣੀ ਫਰਮਾਨ ਕਰ ਰਹੀ ਹੈ। ਤੀਸਰੇ ਪਾਤਸ਼ਾਹ ਸਮਝਾ ਰਹੇ ਨੇ। ਪਹਿਲਾਂ ਆਪਾਂ ਇਹ ਸਮਝਣ ਦੀ ਕੋਸ਼ਿਸ਼ ਕਰ ਲਈਏ ਕਿ ਇਹਨਾਂ ਦੀ ਨਿਸ਼ਾਨੀ ਕੀ ਹੈ। ਮਨਮੁਖ ਦੀ ਕੀ ਨਿਸ਼ਾਨੀ ਹੈ, ਮਨਮੁਖ ਕਿਹਨੂੰ ਕਹਿੰਦੇ ਨੇ, ਗੁਰਮੁਖ ਕਿਹਨੂੰ ਕਹਿੰਦੇ ਨੇ। ਇਹ ਹੁਣ ਥੋੜ੍ਹਾ ਜਿਹਾ ਕਿ ਵੈਸੇ ਕੋਈ ਚਾਰਟ ਜਿਹਾ ਹੋਏ ਤਾਂ ਚੰਗਾ ਲੱਗਦਾ ਸੀਗਾ, ਪਰ ਹੁਣ ਆਪਾਂ ਚਲੋ ਵੈਸੇ ਸਮਝਾ ਦਿੰਦੇ ਹਾਂ। ਇਹਦਾ ਇੱਕ ਬਣਾਉਣਾ ਪੈਂਦਾ, ਇੱਕ ਨਕਸ਼ਾ ਜਿਹਾ ਬਣਾਉਣਾ ਪੈਂਦਾ ਕਿ ਮਨਮੁਖ ਦਾ ਤੇ ਗੁਰਮੁਖ ਦਾ। ਗੱਲ ਕੁਛ ਵੀ ਨਹੀਂ ਹੈ। ਸਰੀਰ ਦੋਨਾਂ ਦੇ, ਭਾਵ ਸਰੀਰੀ ਤੌਰ ਤੇ ਆਪਾਂ ਦੇਖੀਏ, ਮਿਲਦੇ ਜੁਲਦੇ ਨੇ ਸਾਰੇ। ਪ੍ਰਮਾਤਮਾ ਨੇ ਜੋ ਰਚਨਾ ਰਚੀ ਹੈ, ਮਨਮੁਖ ਦੀ ਤੇ ਗੁਰਮੁਖ ਦੀ ਸਰੀਰ ਦੇ ਵਿੱਚ ਕੋਈ ਫਰਕ ਨਹੀਂ ਹੈ। ਹਾਂ, ਇਹ ਹੈ ਕਿ ਰੰਗਾਂ ਦਾ ਫਰਕ ਹੋ ਸਕਦਾ ਹੈ, ਉਹਦੀ ਸੋਚਣੀ ਦਾ ਫਰਕ ਹੋ ਸਕਦਾ ਹੈ, ਉਹਦੀ ਵਿਚਾਰਾਂ ਦਾ ਫਰਕ ਹੋ ਸਕਦਾ ਹੈ, ਨਕਸ਼ੇ ਦਾ ਉਹਦਾ ਫਰਕ ਹੋ ਸਕਦਾ ਹੈ, ਪਰ ਜਿਹੜਾ ਉਹਦੇ ਅੰਦਰ ਮਨ ਹੈ, ਜਿਹੜਾ ਉਹਦੇ ਅੰਦਰ ਮਨ ਹੈ, ਉਹ ਮਨਮੁਖ ਦੇ ਅੰਦਰ ਵੀ ਉਹੀ ਆ ਤੇ ਗੁਰਮੁਖ ਦੇ ਅੰਦਰ ਵੀ ਉਹੀ ਹੈ, ਉਹਦੇ ਵਿੱਚ ਫਰਕ ਨਹੀਂ ਹੈ। ਇਹ ਜਿਹੜਾ ਸਰੀਰ ਦਾ ਢਾਂਚਾ ਹੈ, ਉਹਦੇ ਵਿੱਚ ਫਰਕ ਹੈ। ਇਸੇ ਕਰਕੇ ਮਨਮੁਖ ਤੇ ਗੁਰਮੁਖ ਕੀ ਹੈ, ਉਹਦੇ ਆਪਣੇ ਆਪਣੀ ਸੋਚਣੀ ਦੇ ਉੱਤੇ ਆ, ਉਹਦੇ ਰਹਿਣ ਸਹਿਣ ਦੇ ਉੱਤੇ ਆ ਔਰ ਉਹਦੇ ਵਿਚਾਰਾਂ ਦੇ ਉੱਤੇ ਆ। ਔਰ ਫਿਰ ਜਿਹਤੇ ਮਾਲਕ ਦੀ ਕਿਰਪਾ ਹੋ ਜਾਂਦੀ ਹੈ, ਉਹ ਗੁਰਮੁਖ ਹੋ ਜਾਂਦਾ ਹੈ। ਗੁਰਮੁਖ ਕੌਣ ਹੋ ਜਾਂਦਾ? ਜੋ ਗੁਰੂ ਦੀ ਗੱਲ ਮੰਨ ਲੈਂਦਾ ਹੈ, ਗੁਰੂ ਦੇ ਕਹੇ ਅਨੁਸਾਰ ਚੱਲਦਾ ਹੈ। ਮਨਮੁਖ ਜੋ ਗੁਰੂ ਦੇ ਉਲਟ ਚੱਲਦਾ ਹੈ, ਭਾਵ ਆਪਣੀ ਮੱਤ ਦੇ ਅਨੁਸਾਰ ਚੱਲਦਾ ਹੈ। ਹੁਣ ਇਹਦਾ ਸੀਨ ਇਸ ਪ੍ਰਕਾਰ ਗੁਰੂ ਪਿਆਰਿਓ, ਭਾਵ ਇਹਨਾਂ ਦੋਨਾਂ ਦੇ ਵਿਚਾਲੇ, ਭਾਵ ਇੱਕ ਮਨਮੁਖ ਹੈ, ਉਹਦੇ ਵਿਚਾਲੇ ਇੱਕ ਲਖੀਰ ਹੈ, ਇੱਕ ਪਰਦਾ ਹੈ, ਆਪਾਂ ਲਖੀਰ ਕਹਿ ਲਈਏ ਜਾਂ ਪਰਦਾ ਕਹਿ ਲਈਏ, ਜੋ ਕਿ ਗੁਰਬਾਣੀ ਦੇ ਅੰਦਰ ਵੀ ਜਪਜੀ ਸਾਹਿਬ ਦੇ ਅੰਦਰ ਗੁਰੂ ਸਾਹਿਬ ਨੇ ਉਸ ਪਰਦੇ ਦਾ ਜ਼ਿਕਰ ਕੀਤਾ ਹੈ। ਉਸ ਪਰਦੇ ਦਾ ਜਪਜੀ ਸਾਹਿਬ ਦੇ ਸ਼ੁਰੂਆਤ ਦੇ ਵਿੱਚ ਹੀ ਜ਼ਿਕਰ ਕੀਤਾ ਹੈ, ਉਹ ਆਪਾਂ ਅੱਗੇ ਜ਼ਿਕਰ ਕਰਾਂਗੇ। ਪਰ ਹੁਣ ਜਿਹੜਾ ਉਹ ਪਰਦਾ ਹੈ, ਉਹ ਕੀ ਹੈ ਪਰਦਾ? ਇੱਕ ਆਪਾਂ ਬਾਕਸ ਟਾਈਪ ਇੱਕ ਆਪਾਂ ਬਣਾ ਲਈਏ ਇਸ ਤਰ੍ਹਾਂ ਕਰਕੇ। ਆ ਥੋੜਾ ਫੋਨ ਦੇ ਥੋੜਾ ਆਪ ਕਰੋ ਥੋੜਾ। ਇਹ ਮੰਨ ਲਓ ਇੱਕ ਬਾਕਸ ਟਾਈਪ ਹੈ, ਇਹ ਆਪਾਂ ਇਹਨੂੰ ਸਮਝ ਲਈਏ ਕਿ ਇਸ ਤਰ੍ਹਾਂ ਕਰਕੇ ਆਪਾਂ ਇੱਕ ਸਕੈਚ ਉਹਦਾ ਬਣਾ ਲਿਆ ਜੋ ਵੀ ਆਪਾਂ ਨਹੀਂ। ਹੁਣ ਇਹ ਮਨਮੁਖ ਦਾ ਇੱਕ ਤਸਵੀਰ ਆ ਗਿਆ, ਇਹ ਇੱਕ ਬੰਦੇ ਦੀ ਇੱਕ ਇਹ ਆ ਗਈ ਨਹੀਂ। ਆਉਣ ਤੋਂ ਬਾਅਦ ਇਹਦੇ ਵਿੱਚ ਇੱਕ ਲਾਈਨ ਆ, ਪਰਦਾ, ਪਰਦਾ, ਇਹ ਸਪੇਸ ਖਾਲੀ ਹੈ। ਇੰਨੀ ਲਾਈਨ 'ਚ ਇੱਕ ਆਪਾਂ ਇੱਕ ਤਸਵੀਰ ਖਿੱਚ ਲਈਏ ਔਰ ਉਹਦੇ ਸਾਹਮਣੇ ਇੱਕ ਪਰਦਾ ਹੈ, ਇੱਕ ਲਾਈਨ ਹੈ। ਇਹ ਬੰਦੇ ਦੀ ਤਾਂ ਇੱਕ ਮਨੁੱਖ ਦੀ ਹੈ, ਉਹਦੇ ਸਾਹਮਣੇ ਖਾਲੀ ਸਪੇਸ ਹੈ, ਸਾਰਾ ਕੀ ਹੈ? ਖਾਲੀ ਹੈ। ਹੁਣ ਇਹ 'ਚ ਕੀ ਹੈ ਗੁਰੂ ਪਿਆਰਿਓ, ਜਿਹੜੀ ਆ ਪਰਦਾ ਹੈ ਨਾ, ਕਿਵ ਸਚਿਆਰਾ ਹੋਈਏ ਕਿਵ ਕੂੜੇ ਟੁੱਟੇ ਪਾਲ। ਇਹ ਪਾਲ ਦੀਵਾਰ ਕਹਿ ਲਈਏ ਇਹਨੂੰ ਆਪਾਂ, ਇਹ ਦੀਵਾਰ। ਹੁਣ ਜੇ ਤਾਂ ਦੀਵਾਰ ਹਟ ਜਾਂਦੀ ਹੈ, ਇਹ ਗੁਰਮੁਖ ਹੋ ਜਾਏਗਾ। ਇਹ ਸਾਰਾ ਜਿਹੜਾ ਸਪੇਸ ਹੈ ਨਾ, ਜਾਂ ਖਾਲੀ ਪੇਜ, ਜਿਹੜਾ ਖਾਲੀ ਪੇਜ ਕੀ ਹੈ, ਜੋ ਆਪਾਂ ਸਿਮਰਨ ਕਰਦੇ ਹੋਏ ਨੇਤਰ ਬੰਦ ਕਰਕੇ ਉਹ ਸਾਹਮਣੇ ਦੇਖਦੇ ਹਾਂ, ਇਹ ਉਹ ਚੀਜ਼ ਹੈ, ਇਹ ਉਹ ਚੀਜ਼ ਹੈ। ਲੇਕਿਨ ਇਹ ਜਿਹੜਾ ਮਨਮੁਖ ਹੈ, ਇਹ ਇੱਕ ਪਰਦੇ ਦੀ ਪਿੱਛੇ ਖੜਾ ਹੈ।
ਜਿਹੜਾ ਗੁਰਮੁਖ ਹੋ ਜਾਂਦਾ ਹੈ, ਉਹਦਾ ਇਹ ਪਰਦਾ ਹਟ ਜਾਂਦਾ ਹੈ, ਉਹ ਹਟਾ ਲੈਂਦਾ। ਹੁਣ ਆਪਾਂ ਕੋਸ਼ਿਸ਼ ਕਰ ਰਹੇ ਹਾਂ ਕਿ ਇਹ ਪਰਦਾ ਹਟ ਜੇ, ਇਹ ਕੂੜ ਦੀ ਦੀਵਾਰ ਟੁੱਟ ਜੇ। ਇਹ ਪਰ ਕਿਵੇਂ ਟੁੱਟੂਗੀ? ਹੁਕਮ ਰਜਾਈ ਚੱਲਣਾ, ਨਾਨਕ ਲਿਖਿਆ ਨਾਲ। ਇੰਨੀ ਗੱਲ ਸਮਝ ਆ ਗਈ ਨਾ ਗੁਰੂ ਪਿਆਰੇ? ਇਹ ਇੱਕ ਬਾਕਸ ਟਾਈਪ ਆ, ਇਹਦੇ ਅੰਦਰ ਆਪਾਂ ਇੱਕ ਗੁਰਮੁਖ ਦੀ, ਇੱਕ ਇਨਸਾਨ ਦੀ ਤਸਵੀਰ ਬਣਾ ਲਈ, ਇਹਦੇ ਅੰਦਰ ਪਰਦਾ ਹੈ। ਕੀ ਆ ਹੁਣ ਇਹ ਪਰਦਾ? ਇਸ ਆਵਾਜ਼ ਨੂੰ, ਮੁਖ ਦੀ ਆਵਾਜ਼ ਨੂੰ, ਇਹ ਖਾਲੀ ਪਲੇਟ ਜਿੱਥੇ ਪਰਮਾਤਮਾ ਕੀ ਹੈ। ਹੁਣ ਊੜੇ ਦਾ ਆਪਾਂ ਲਾਈਏ, ਊੜੇ ਦਾ ਓੰਕਾਰ ਜਿਹੜਾ ਮੂੰਹ ਖੁੱਲ੍ਹਾ ਹੈ, ਉਹ ਕੀ ਆ? ਸਾਹਮਣੇ ਸੱਚ ਹੈ। ਸਾਹਮਣੇ ਕੀ ਆ? ਸੱਚ ਹੈ। ਊੜੇ ਦਾ ਮੂੰਹ ਬੰਦ ਹੋ ਗਿਆ, ਉਹ ਇੱਕ ਪਰਦੇ ਅੰਦਰ ਆ ਗਿਆ, ਉਹ ਮਨਮੁਖ ਹੋ ਗਿਆ, ਉਹ ਇੱਕ ਮਨਮੁਖ ਹੋ ਗਿਆ। ਹੁਣ ਇਹਨੂੰ ਤੋੜਨ ਵਾਸਤੇ ਆਪਾਂ ਯਤਨ ਕਰ ਰਹੇ ਹਾਂ। ਇਹਨੂੰ ਤੋੜਨ ਵਾਸਤੇ ਆਪਾਂ ਬੜੇ ਬੜੇ ਯਾਤਰਾ ਤੇ ਜਾਂਦੇ ਹਾਂ, ਧਾਮਾਂ ਤੇ ਜਾਂਦੇ ਹਾਂ, ਤੀਰਥਾਂ ਤੇ ਜਾਂਦੇ ਹਾਂ। ਘਰੇ ਆਪਾਂ ਸਹਿਜ ਪਾਠ, ਅਖੰਡ ਪਾਠ ਸਾਹਿਬ, ਸੁਖਮਨੀ ਸਾਹਿਬ, ਸੰਗਤ ਕਰਾਉਂਦੇ ਹਾਂ, ਪਰ ਇਹ ਸਾਥੋਂ ਟੁੱਟਦੀ ਨਹੀਂ ਦੀਵਾਰ ਇਹ, ਕਿਉਂਕਿ ਗੁਰੂ ਸਾਹਿਬ ਨੇ ਸਾਫ਼ ਕਹਿਤਾ, ਕਿਵ ਸਚਿਆਰਾ ਹੋਈਏ, ਕਿਵ ਕੂੜੇ ਟੁੱਟੇ ਪਾਲ, ਹੁਕਮ ਰਜਾਈ ਚੱਲਣਾ, ਨਾਨਕ ਲਿਖਿਆ ਨਾਲ। ਇਹਨੂੰ ਹੁਕਮ ਦੇ ਵਿੱਚ ਰਹਿ ਕੇ ਟੁੱਟੂਗੀ ਇਹ। ਹੁਕਮ ਦੇ ਵਿੱਚ ਜਦੋਂ ਅਸੀਂ ਆ ਜਾਵਾਂਗੇ, ਹੁਣ ਆਪਾਂ ਜਿਹੜੇ ਚਾਰ ਖੰਡਾਂ ਦੀ ਸਫ਼ਰ ਦੀ ਆਪਾਂ ਵਿਆਖਿਆ ਕੀਤੀ ਹੈ, ਉਹਦੇ ਵਿੱਚ ਕੀ ਹੈ? ਬੰਦਾ ਆਪਣੇ ਆਪ 'ਚ ਆ ਗਿਆ, ਆਪਣੇ ਸਿਧਾਂਤ ਤੇ ਪੱਕਾ ਹੋ ਗਿਆ, ਉਹਦੀ ਭਾਸ਼ਾ ਠੀਕ ਹੋ ਗਈ, ਬੋਲਬਾਣੀ ਠੀਕ ਹੋ ਗਈ, ਇਹ ਐਟੋਮੈਟਿਕਲੀ ਸਾਰੀ ਦੀਵਾਰਾਂ ਟੁੱਟ ਜਾਣਗੀਆਂ। ਜਦੋਂ ਬੰਦੇ ਦੇ ਸਾਹਮਣੇ ਜਿਹੜੀ ਕੂੜ ਦੀ ਦੀਵਾਰ ਆ ਉਹ ਹਟ ਜੇਗੀ, ਉਹ ਕੀ ਹੋ ਜਾਏਗਾ? ਗੁਰਮੁਖ ਹੋ ਜਾਏਗਾ, ਗੁਰਮੁਖ ਹੋ ਜਾਏਗਾ। ਓਨਾ ਚਿਰ ਉਹ ਮਨਮੁਖ ਹੈ, ਓਨਾ ਚਿਰ ਉਹ ਬੰਦਾ ਕੀ ਹੈ? ਮਨਮੁਖ ਹੈ। ਕਿਉਂਕਿ ਉਹ ਜਿਹੜੀ ਉਹਦੀ ਆਵਾਜ਼ ਹੈ, ਜਿਹੜੀ ਉਹਦੀ ਭਗਤੀ ਹੈ, ਜਾਂ ਉਹ ਕੋਸ਼ਿਸ਼ ਕਰ ਰਿਹਾ, ਉਹ ਪਰਮਾਤਮਾ ਤੱਕ ਉਹਦੀ ਆਵਾਜ਼ ਨਹੀਂ ਪਹੁੰਚ ਰਹੀ। ਕਿਉਂ? ਇੱਕ ਕੂੜ ਦੀ ਦੀਵਾਰ ਹੈ, ਇੱਕ ਪਰਦਾ ਹੈ ਸਾਡੇ ਉੱਤੇ। ਹੁਣ ਖਾਲੀ ਪੇਜ ਤੇ ਹੁਣ ਆਪਾਂ ਵੀ ਇਹੀ ਆਪਾਂ ਜ਼ੋਰ ਦਿੱਤਾ ਹੈ ਕਿ ਭਾਈ ਨਹੀਂ, ਆਪਾਂ ਜੋ ਗੁਰਮੰਤਰ ਜਪ ਰਹੇ ਹਾਂ, ਉਹ ਆਪਣੀ ਆਵਾਜ਼ ਨੂੰ ਅਸੀਂ ਆਪ ਸੁਣੀਏ। ਜਦੋਂ ਅਸੀਂ ਆਪ ਸੁਣਾਂਗੇ, ਨੰਬਰ 1 ਤੇ ਅਸੀਂ ਗੁਰੂ ਦਾ ਹੁਕਮ ਮੰਨ ਲਿਆ, ਗੁਰੂ ਦੇ ਕਹਿਣੇ ਦੇ ਵਿੱਚ ਆ ਗਏ। ਦੂਜੀ ਗੱਲ ਹੈ ਕਿ ਗੁਰੂ ਸਾਹਿਬ ਵੀ ਕਹਿ ਰਹੇ ਕਿ ਹੁਕਮ ਰਜਾਈ ਚੱਲਣਾ। ਜਦੋਂ ਰਜਾ ਦੇ ਵਿੱਚ ਚੱਲਾਂਗੇ ਅਸੀਂ, ਜਦੋਂ ਅਸੀਂ ਵਾਹਿਗੁਰੂ ਇਹਨੂੰ ਜਾਪੀ ਜਪੀ ਜਾਵਾਂਗੇ, ਇਸ ਆਵਾਜ਼ ਨੂੰ ਗਾਵੀਏ, ਸੁਣੀਏ, ਮਨ ਰੱਖੀਏ, ਤਾਂ ਗੁਰਬਾਣੀ ਦਾ ਹੁਕਮ ਮੰਨ ਲਾਂਗੇ ਆਪਾਂ। ਪਹਿਲਾਂ ਗਾਉਣ ਲੱਗੇ, ਫਿਰ ਉਹਨੂੰ ਸੁਣਨ ਲੱਗੇ, ਫਿਰ ਉਹਦੇ ਵਿੱਚ ਪਿਆਰ ਪਾ ਲਿਆ। ਜਦੋਂ ਅਸੀਂ ਇਹਨਾਂ ਨੂੰ, ਜੇ ਪੰਕਤੀਆਂ ਨੂੰ ਅਸੀਂ ਅੰਦਰ ਵਸਾ ਲਾਂਗੇ ਤੇ ਅਮਲ ਕਰਾਂਗੇ, ਐਟੋਮੈਟਿਕਲੀ ਸਾਡੀ ਇਹ ਕੂੜ ਦੀ ਦੀਵਾਰ ਟੁੱਟ ਜਾਣੀ ਆ, ਅਸੀਂ ਗੁਰਮੁਖ ਹੋ ਜਾਵਾਂਗੇ। ਓਨਾ ਚਿਰ ਅਸੀਂ ਮਨਮੁਖ ਹਾਂ।
ਓਨਾ ਚਿਰ ਅਸੀਂ ਕੀ ਹੈ, ਮਨਮੁਖ ਹਾਂ, ਜਿੰਨਾ ਚਿਰ ਸਾਡੀ ਕੂੜ ਦੀ ਦੀਵਾਰ ਨਹੀਂ ਟੁੱਟਦੀ। ਤਾਂ ਗੁਰੂ ਪਿਆਰੇ, ਇਹਨੂੰ ਤੋੜਨ ਵਾਸਤੇ ਹੀ ਆਪਾਂ ਉਪਰਾਲਾ ਕਰ ਰਹੇ ਹਾਂ ਕਿ ਇਸੇ ਤਰ੍ਹਾਂ ਹੀ ਤੀਸਰੇ ਪਾਤਸ਼ਾਹ ਫਰਮਾ ਰਹੇ ਨੇ ਕਿ ਮਾਇਆ ਮਮਤਾ ਮੋਹਣੀ ਜਿਨ ਬਿਨ ਦੰਤਾਂ ਜਗ ਖਾਇਆ। ਕਿਹਨੂੰ ਖਾ ਰਿਹਾ ਉਹ? ਮਨਮੁਖ ਨੂੰ। ਕੀ ਕਹਿ ਰਿਹਾ? ਮਨਮੁਖ ਖਾਧੇ ਗੁਰਮੁਖ ਉਬਰੇ, ਜਿਨੀ ਸੱਚ ਨਾਮ ਚਿਤ ਲਾਇਆ। ਹੁਣ ਮਨਮੁਖ ਨੂੰ ਖਾ ਗਈ ਹੈ, ਗੁਰਮੁਖ ਕਿਉਂ ਉੱਭਰ ਗਏ? ਉਹਨਾਂ ਨੂੰ ਕਿਉਂ ਛੱਡਤਾ ਉਹਨੇ? ਉਹਨਾਂ ਕਿਉਂ ਨਹੀਂ ਖਾਧਾ? ਕਿ ਉਹਨਾਂ ਨੇ ਕੂੜ ਦੀ ਦੀਵਾਰ ਤੋੜ ਕੇ ਪਰਮਾਤਮਾ ਦੇ ਸਨਮੁਖ ਹੋ ਗਏ। ਭਾਵ ਜੋ ਮੁਖ ਤੋਂ ਭਗਤ ਮਾਲਕ ਦੀ ਬੰਦਗੀ ਭਗਤੀ ਕਰ ਰਹੇ ਨੇ, ਭਾਵ ਉਹ ਤੇ ਪਰਮਾਤਮਾ ਖੁਸ਼ ਹੋ ਗਿਆ, ਉਹਨੂੰ ਉਹ ਦਾਤਾਂ ਦੇਤੀਆਂ ਮਾਲਕ ਨੇ, ਉਹਨੂੰ ਨਾਮ ਪ੍ਰਗਟ ਕਰਤਾ, ਉਹਨੂੰ ਹਰ ਰਸ ਦਿੱਤਾ ਤੇ ਆਟੋਮੈਟਿਕਲੀ ਸਾਡੀ ਕੂੜ ਦੀ ਦੀਵਾਰ ਟੁੱਟ ਗਈ। ਹੁਣ ਮਨਮੁਖ ਕਿਉਂ ਖਾਧਾ, ਮਨਮੁਖ ਨੂੰ ਕਿਉਂ ਖਾਂਦੇ ਨੇ, ਮਨਮੁਖ ਕਿਉਂ ਝੋਟਾ ਖਾਂਦਾ ਹੈ? ਕਿ ਮਨਮੁਖ ਨੇ ਇਹ ਕੂੜ ਦੀ ਦੀਵਾਰ ਨੂੰ ਤੋੜਿਆ ਹੀ ਨਹੀਂ। ਗੁਰੂ ਪਿਆਰਿਓ, ਜਦੋਂ ਅਸੀਂ ਕੂੜ ਦੀ ਦੀਵਾਰ ਨੂੰ ਤੋੜਾਂਗੇ ਨਹੀਂ, ਕੋਸ਼ਿਸ਼ ਨਹੀਂ ਕਰਾਂਗੇ, ਤਾਂ ਇਸੇ ਤਰ੍ਹਾਂ ਹੀ ਗੁਰੂ ਪਿਆਰੇ ਜਿਹੜੀ ਮਾਇਆ ਨਾ, ਜਿਹੜੀ ਮਾਇਆ, ਕਿਉਂਕਿ ਸਾਡੇ ਅੰਦਰ ਟਿਕਿਆ ਨਹੀਂ ਆਉਣਾ, ਟਿਕਿਆ ਨਹੀਂ ਆਉਣਾ ਤਾਂ ਗੁਰੂ ਪਿਆਰੇ ਸਾਡੀ ਸੋਚ ਨਹੀਂ ਬਦਲਣੀ, ਸੋਚ ਨਹੀਂ ਬਦਲਣੀ ਤਾਂ ਗੁਰੂ ਪਿਆਰੇ ਸਾਡੀ ਜਿਹੜੀ ਭਾਸ਼ਾ ਹੈ ਉਹ ਠੀਕ ਨਹੀਂ ਹੋਣੀ, ਗੁਰੂ ਨਾਲ ਪਿਆਰ ਨਹੀਂ ਪੈਣਾ। ਤਾਂ ਫਿਰ ਅਸੀਂ ਕੀ ਕਰਦੇ ਹਾਂ ਗੁਰੂ ਪਿਆਰਿਓ? ਫਿਰ ਮਨਮੁਖ ਦੀਆਂ ਨਿਸ਼ਾਨੀਆਂ ਕੀ ਨੇ? ਮਨਮੁਖ ਕੀ ਹੈ ਕਿ ਮਾਇਆ ਦੇ ਵਿੱਚ, ਮਾਇਆ ਦੇ ਪ੍ਰਭਾਵ ਦੇ ਹੇਠ ਰਹਿੰਦਾ ਹੈ। ਹੁਣ ਮਾਇਆ, ਇੱਥੇ ਆਪਾਂ ਪੈਸੇ ਦੀ ਗੱਲ ਕਰਾਂਗੇ, ਨਾਲ ਪਰਿਵਾਰ ਦੀ ਵੀ ਸਾਰੀ ਗੱਲ ਕਰਾਂਗੇ ਕਿ ਮਾਇਆ ਕੀ ਚੀਜ਼ ਹੈ। ਹੁਣ ਮਾਇਆ ਦੇ ਪ੍ਰਭਾਵ ਦੇ ਵਿੱਚ ਰਹਿੰਦਾ ਹੈ ਕਿ ਕੀ ਸੋਚਦਾ ਹੈ ਕਿ ਜਿਹੜੀ ਸੰਸਾਰ ਤੇ ਵਸਤੂ ਆ, ਜਾਂ ਮੈਂ ਕਮਾਈ ਕਰ ਰਿਹਾ, ਜਾਂ ਮੈਂ ਕੋਈ ਆਪਣਾ ਘਰ ਦੇ ਵਿੱਚ ਕੋਈ ਜਗ੍ਹਾ ਬਣਾ ਰਿਹਾ ਜਾਂ ਜ਼ਮੀਨ ਲੈਤੀ ਹੈ, ਜੋ ਵੀ ਚੀਜ਼ਾਂ ਨੇ ਉਹ ਮੇਰੀਆਂ ਨੇ। ਉਹ ਕੀ ਹੈ? ਮੇਰੀਆਂ ਨੇ। ਜੇ ਮਨਮੁਖ ਇੱਥੋਂ ਤੱਕ ਵੀ ਆਪਾਂ ਕਹੀਏ ਗੁਰੂ ਪਿਆਰਿਓ, ਜੇ ਉਹ ਪੁੰਨ ਦਾਨ ਵੀ ਕਰਦਾ ਹੈ, ਗੁਰੂ ਦੇ ਪ੍ਰਤੀ ਕੋਈ ਥੋੜ੍ਹੀ ਬਾਹਲੀ ਵੀ ਆਪਣੀ ਭਾਵਨਾ ਰੱਖਦਾ ਹੈ, ਉਹਨੂੰ ਵੀ ਸਮਝਦਾ ਕਿ ਮੈਂ ਕੀਤਾ ਹੈ ਇਹ ਪੁੰਨ, ਇਹ ਚੰਗਾ ਕਰਮ, ਜਾਂ ਕਿਸੇ ਦੀ ਦਇਆ ਕੀਤੀ ਹੈ ਕਿਸੇ ਦੇ ਉੱਤੇ, ਜਾਂ ਕਿਸੇ ਦੀ ਮਦਦ ਕੀਤੀ ਹੈ, ਜਾਂ ਲੰਗਰ ਲਾਏ ਨੇ, ਉਹ ਵੀ ਸਮਝਦਾ ਕਿ ਮੈਂ ਲਾਏ ਨੇ। ਹੁਣ ਕਿਉਂ ਸਮਝਦਾ ਉਹ? ਕਿਉਂ ਉਹਨੂੰ ਗਿਆਨ ਨਹੀਂ ਹੈ। ਕੀ ਗਿਆਨ ਨਹੀਂ ਗੁਰੂ ਪਿਆਰਿਓ? ਉਹਨੂੰ ਇਹ ਗਿਆਨ ਨਹੀਂ ਹੈ ਕਿ ਜੋ ਪਿਤਾ ਪਰਮਾਤਮਾ ਦੇਣ ਵਾਲਾ ਹੈ, ਜੋ ਸਾਨੂੰ ਦੇ ਰਿਹਾ ਹੈ, ਇਹ ਸਾਰੀਆਂ ਵਸਤੂ ਤਾਂ ਉਹਦੀਆਂ ਨੇ, ਅਸੀਂ ਤਾਂ ਉਹ ਤੋਂ ਮੰਗ ਰਹੇ ਹਾਂ, ਫਿਰ ਸਾਡਾ ਇਹ 'ਚ ਕੀ ਹੈ? ਸਾਡਾ ਇਹ 'ਚ ਹੈ ਹੀ ਕੁਛ ਨਹੀਂ ਇੱਥੇ। ਅਸੀਂ ਤਾਂ ਗੁਰੂ ਪਿਆਰੇ ਇੱਕ ਮਹਿਮਾਨ ਆ ਇੱਥੇ। ਇੱਕ ਮਹਿਮਾਨ ਗੁਰੂ ਪਿਆਰੇ ਆਉਂਦਾ ਹੈ ਆਪਣੇ ਘਰਾਂ ਦੇ ਵਿੱਚ, ਉਹ ਇੱਕ ਦਿਨ ਰਹਿੰਦਾ, ਦੋ ਦਿਨ ਰਹਿੰਦਾ, ਉਹ ਚਲਾ ਜਾਂਦਾ ਹੈ।
ਇੱਥੇ ਸੰਸਾਰ ਦੇ ਉੱਤੇ ਅਸੀਂ ਇੱਕ ਮਹਿਮਾਨ ਹਾਂ ਗੁਰੂ ਪਿਆਰਿਓ, ਮਹਿਮਾਨ ਦੇ ਤੌਰ ਤੇ ਰਹਿਣਾ ਹੈ, ਕਦੋਂ ਸੱਦਾ ਆ ਜਾਵੇ ਕੋਈ ਪਤਾ ਨਹੀਂ। ਹੁਣ ਮਨਮੁਖ ਕੀ ਕਰਦਾ ਹੈ? ਇਹ ਸਾਰਾ ਆਪਦੇ ਅੰਦਰ ਇਹ ਜਿਹੜੇ ਖਿਆਲ ਰੱਖਦਾ ਕਿ ਇਹ ਸ਼ੈ ਮੇਰੀ ਵਸਤੂ ਹੈ, ਇਹ ਮੇਰਾ ਧਨ ਹੈ, ਹੈਂ। ਇਹ ਜਿਹੜਾ ਮਨ ਨੂੰ ਮੋਹਣ ਵਾਲੀ ਜਿਹੜੀ ਮਾਇਆ, ਇਹ ਸੰਸਾਰ ਜਿਹੜੀ ਬਿਨਾਂ ਦੰਦਾਂ ਤੋਂ ਖਾ ਰਹੀ ਹੈ, ਇਹ ਗੁਰੂ ਪਿਆਰੇ ਇਹਦੇ ਵਿੱਚ ਮਨਮੁਖ ਫਸਿਆ ਰਹਿੰਦਾ ਹਮੇਸ਼ਾ। ਉਹ ਪਰਮਾਤਮਾ ਦਾ ਸ਼ੁਕਰਾਨਾ ਨਹੀਂ ਕਰਦਾ, ਪਰਮਾਤਮਾ ਦਾ ਸ਼ੁਕਰਾਨਾ ਨਹੀਂ ਕਰਦਾ ਕਿ ਅੱਜ ਜੋ ਮੇਰੇ ਮਾਲਕ ਨੇ ਅੱਜ ਕਿਰਪਾ ਕੀਤੀ ਹੈ, ਮੈਨੂੰ ਸਵਾਸ ਦੇ ਕੇ ਰੋਜ਼ ਪਾਲ ਰਿਹਾ ਹੈ ਔਰ ਮੈਨੂੰ ਰਹਿਣ ਵਾਸਤੇ ਮਕਾਨ ਐਸ਼ ਆਰਾਮ ਦਿੱਤਾ ਹੈ, ਇਹ ਸਾਰਾ ਉਹਦਾ ਹੈ। ਪਰ ਇਹ ਮਨਮੁਖ ਦੀ ਨਿਸ਼ਾਨੀ ਹੈ। ਮਨਮੁਖ ਆਪਣੇ ਆਪਣੇ ਆਪ 'ਚ ਹੀ ਉਹ ਮਾਇਆ ਦੇ ਵੱਸ ਰਹਿੰਦਾ ਹੈ, ਕਿ ਭਾਵ ਮਾਇਆ ਉਹਨੂੰ ਖਾ ਰਹੀ ਹੈ, ਮਾਇਆ ਨੂੰ ਨਿਗਲ ਰਹੀ ਹੈ। ਭਾਵ ਕੀ ਹੈ, ਰੋਜ਼ ਦੀ ਰੋਜ਼ ਕੁਛ ਨਾ ਕੁਛ ਉਹਦਾ ਘਟਦਾ ਹੀ ਜਾਂਦਾ ਹੈ। ਹੁਣ ਇੱਥੇ ਕੀ ਹੈ, ਮਨਮੁਖ ਖਾਧੇ ਗੁਰਮੁਖ ਉਬਰੇ। ਹੁਣ ਗੁਰਮੁਖ ਕੀ ਹੈ? ਦੇਖੋ, ਗੁਰਮੁਖ ਵੀ ਸੰਸਾਰ ਦੇ ਵਿੱਚ ਰਹਿ ਰਿਹਾ, ਗੁਰਮੁਖ ਵੀ ਆਪਣੇ ਪਰਿਵਾਰ ਦੇ ਵਿੱਚ ਰਹਿ ਰਿਹਾ, ਗੁਰਮੁਖ ਆਪਣੇ ਘਰ ਦੇ ਵਿੱਚ ਐਸ਼ ਆਰਾਮ ਕਰ ਰਿਹਾ, ਗੁਰਮੁਖ ਹਰ ਕੰਮ ਕਰ ਰਿਹਾ, ਆਪਣੇ ਘਰ ਦੇ ਕੰਮ ਵੀ ਕਰ ਰਿਹਾ ਔਰ ਗੁਰੂ ਦੇ ਕੰਮ ਵੀ ਕਰ ਰਿਹਾ। ਪਰ ਇੰਨਾ ਹੀ ਫਰਕ ਹੈ, ਉਹ ਪਿਤਾ ਪਰਮਾਤਮਾ ਦਾ ਸ਼ੁਕਰਾਨਾ ਕਰਦਾ ਹੈ, ਉਹ ਪਿਤਾ ਪਰਮਾਤਮਾ ਦੇ ਦਾਤਾ ਨੂੰ ਮਾਲਕ ਦੀ ਇੱਕ ਦਾਤ ਸਮਝਦਾ ਹੈ ਕਿ ਨਹੀਂ ਨਹੀਂ, ਇਹ ਤਾਂ ਮੇਰਾ ਇੱਥੇ ਇੱਕ, ਅਸੀਂ ਤਾਂ ਇੱਕ ਮਹਿਮਾਨ ਤੌਰ ਤੇ ਵਰਤ ਰਹੇ ਹਾਂ, ਅਸੀਂ ਤਾਂ ਇੱਕ ਕਿਰਾਏ ਤੇ ਹਾਂ, ਪਤਾ ਨਹੀਂ ਕਦੋਂ ਇਹ ਘਰ ਛੱਡਣਾ ਪੈ ਜੇ, ਕਦੋਂ ਸੰਸਾਰ ਛੱਡਣਾ ਪੈ ਜੇ ਔਰ ਸਾਨੂੰ ਕੂਚ ਕਰਨਾ ਪੈ ਜੇ ਇੱਥੋਂ। ਇਹ ਜਦੋਂ ਅਸੀਂ ਪਰਮਾਤਮਾ ਦੇ ਅੱਗੇ ਸਾਰੀਆਂ ਗੱਲਾਂ ਨਾਲ ਨਾਲ ਰੱਖਦੇ ਰਹਾਂਗੇ, ਨਹੀਂ ਪਿਤਾ ਪਰਮਾਤਮਾ ਜੀ, ਸਾਡਾ ਇੱਥੇ ਕੁਛ ਨਹੀਂ ਹੈ, ਸਿਰਫ ਸਾਡਾ ਰਹਿਣ ਬਸੇਰਾ ਹੈ। ਇੱਕ ਮਨਮੁਖ ਦੇ ਖਿਆਲ ਔਰ ਗੁਰਮੁਖ ਦੇ ਖਿਆਲਾਂ ਦੇ ਵਿੱਚ ਫਰਕ ਹੋ ਜਾਂਦਾ ਹੈ, ਫਰਕ ਹੋ ਜਾਂਦਾ ਹੈ ਗੁਰੂ ਪਿਆਰਿਓ, ਕਿ ਫਿਰ ਇਸੇ ਕਰਕੇ ਗੁਰੂ ਸਾਹਿਬ ਨੂੰ ਲਿਖਣਾ ਪੈ ਗਿਆ। ਕੀ ਲਿਖਣਾ ਪੈ ਗਿਆ? ਬਿਨ ਨਾਮੇ ਜਗ ਕਮਲਾ ਫਿਰੇ, ਗੁਰਮੁਖ ਨਦਰੀ ਆਏ। ਕਿਹਨਾਂ ਨੇ ਦੇਖਿਆ ਭਾਈ ਇਹ? ਜਿਹੜੇ ਗੁਰਮੁਖ ਹੋ ਗਏ, ਜਿਹੜੇ ਪਿਤਾ ਪਰਮਾਤਮਾ ਦੀ ਗੋਦ 'ਚ ਬਹਿ ਗਏ, ਜਿਹੜੇ ਸਾਧੂ ਮਹੰਤ ਜਨ ਹੋ ਗਏ, ਫਿਰ ਉਹਨਾਂ ਨੇ ਫਿਰ ਤੀਸਰੇ ਪਾਤਸ਼ਾਹ ਜੀ ਦੀ ਉਹਨਾਂ ਨੂੰ ਲਿਖਣਾ ਪੈ ਗਿਆ ਕਿ ਕੀ ਲਿਖਣਾ ਪੈ ਗਿਆ? ਬਿਨ ਨਾਮੇ ਜਗ ਕਮਲਾ ਫਿਰੇ, ਗੁਰਮੁਖ ਨਦਰੀ ਆਇਆ, ਧੰਦਾ ਕਰਦਿਆਂ ਨਿਹਫਲ ਜਨਮ ਗਵਾਇਆ, ਸੁਖ ਦਾਤਾ ਮਨ ਨਾ ਵਸਾਇਆ।
ਕਹਿੰਦਾ ਮਾਲਕ ਨੂੰ ਅੰਦਰ ਨਹੀਂ, ਆਪਣੇ ਮਨ ਦੇ ਅੰਦਰ ਨਹੀਂ ਬਿਠਾਇਆ। ਕਿਹਨੇ? ਮਨਮੁਖ ਨੇ। ਤਾਂ ਗੁਰੂ ਪਿਆਰਿਓ, ਆਹ ਕਹਾਣੀ ਆ ਗੁਰਮੁਖ ਤੇ ਮਨਮੁਖ ਦੀ। ਤੇ ਜਿਹੜਾ ਗੁਰੂ ਦੇ ਸਨਮੁਖ ਹੋ ਕੇ ਇਹ ਸਾਰੇ ਗੁਰੂ ਦੇ ਅੱਗੇ ਫਰਿਆਦਾਂ ਕਰਦਾ ਹੈ, ਮਾਲਕਾ ਤੇਰੀਆਂ ਦਿੱਤੀਆਂ ਦਾਤਾਂ ਨੇ, ਸਾਡਾ ਕੁਛ ਵੀ ਨਹੀਂ। ਔਰ ਜੋ ਸੰਸਾਰ ਜੋ ਨਾਮ ਤੋਂ ਬਿਨਾਂ ਕਮਲਾ ਫਿਰਦਾ, ਭਟਕਦਾ ਫਿਰਦਾ ਹੈ, ਉਹਨਾਂ ਤੇ ਵੀ ਗੁਰੂ ਸਾਹਿਬ ਨੇ ਸਾਨੂੰ ਸਮਝਾਉਣਾ ਕੀਤਾ, ਭਾਈ ਨਹੀਂ, ਜਿਹੜੇ ਮਨਮੁਖ ਨੇ, ਆਪਾਂ ਮਨਮੁਖ ਨਹੀਂ ਰਹਿਣਾ। ਗੁਰਬਾਣੀ ਨੂੰ ਪੜ੍ਹ ਕੇ ਉਹਨੂੰ ਸਮਝਣਾ ਹੈ, ਸਮਝ ਕੇ ਫਿਰ ਅਸੀਂ ਉਹ 'ਤੇ ਗੁਰੂ ਪਿਆਰੇ ਅਮਲ ਕਰਨਾ ਹੈ, ਅਸੀਂ ਹੋਣਾ ਹੈ ਗੁਰਮੁਖ, ਕਿਉਂਕਿ ਸਾਡਾ ਇੱਥੇ ਕੁਛ ਨਹੀਂ ਹੈ। ਮੇਰਾ ਮੁਝ ਮੈਂ ਕੁਛ ਨਹੀਂ, ਜੋ ਕੁਛ ਹੈ ਸੋ ਤੇਰਾ, ਤੇਰਾ ਤੂੰ ਤੁਝ ਤੇ ਥੋਪ ਤੇ ਕਿਆ ਲਾਗੇ ਮੇਰਾ। ਕਹਿ ਦਈਏ ਗੁਰੂ ਸਾਹਿਬ ਨੂੰ ਕਿ ਪਿਤਾ ਪਰਮਾਤਮਾ, ਅਸੀਂ ਕੁਛ ਵੀ ਨਹੀਂ, ਸਭ ਤੇਰਾ, ਸਭ ਤੇਰੀਆਂ ਵਸਤੂਆਂ ਨੇ, ਸਭ ਛੱਡ ਕੇ ਅਸੀਂ ਚਲੇ ਜਾਣਾ ਹੈ। ਆਹ ਆਪਾਂ ਧਿਆਨ ਰੱਖਣਾ ਇਹਨਾਂ ਜੋ ਗੁਰੂ ਸਾਹਿਬ ਸਾਨੂੰ ਸਮਝਾ ਰਹੇ ਨੇ, ਬੜੇ ਵਿਸਤਾਰ ਨਾਲ ਸਮਝਾ ਰਹੇ ਨੇ। ਅੱਗੇ ਹੋਰ ਵੀ ਲੰਮੇਰਾ ਸ਼ਬਦ ਹੈ, ਪਰ ਆਪਾਂ ਅੱਜ ਸਮੇਂ ਤੇ ਹੀ ਸਮਾਪਤੀ ਕਰਨੀ ਹੈ। ਮੇਰਾ ਮਾਲਕ ਕਿਰਪਾ ਕਰੇ, ਇਸੇ ਤਰ੍ਹਾਂ ਹੀ ਮਿਹਰਾਂ ਬਖਸ਼ਦਾ ਰਹੇ, ਸਾਰੀ ਸੰਗਤ ਤੇ ਮਿਹਰ ਭਰਿਆ ਹੱਥ ਰੱਖੇ, ਸਾਰੀ ਸੰਗਤ ਨੂੰ ਖੁਸ਼ੀਆਂ ਨਾਲ ਝੋਲੀਆਂ ਭਰੇ, ਹਰ ਰਸ ਨਾਮ ਅੰਮ੍ਰਿਤ ਦੀਆਂ ਦਾਤਾਂ ਝੋਲੀ 'ਚ ਪਾਏ, ਸਾਰਿਆਂ ਦੇ ਕਾਰਜ ਮੇਰਾ ਮਾਲਕ ਰਾਸ ਕਰੇ, ਦੁੱਖਾਂ ਦਾ ਨਾਸ ਕਰੇ, ਘਰਾਂ ਦੇ ਵਿੱਚ ਸੁੱਖ ਸ਼ਾਂਤੀ ਬਖਸ਼ੇ ਮੇਰਾ ਮਾਲਕ, ਨਗਰ ਖੇੜੇ ਸੁੱਖ ਸ਼ਾਂਤੀ ਬਖਸ਼ੇ, ਗੁਰੂ ਘਰ ਦੀਆਂ ਚੜ੍ਹਦੀਆਂ ਕਲਾਂ ਬਖਸ਼ੇ। ਸੰਗਤ ਜੀ, ਇੰਨੇ ਕੁ ਵਿਚਾਰਾਂ ਕਰਦਿਆਂ ਹੋਇਆਂ ਭੁੱਲਾਂ ਚੁੱਕਾਂ ਅਨੇਕ ਪ੍ਰਕਾਰ ਦੀਆਂ ਹੋ ਜਾਂਦੀਆਂ ਨੇ। ਉਹ ਮੇਰਾ ਮਾਲਕ ਅਕਾਲ ਪੁਰਖ ਪਿਤਾ ਪਰਮਾਤਮਾ ਬਖਸ਼ਣਹਾਰ ਬਖਸ਼ ਦੇਣਾ ਜੀ, ਸੰਗਤ ਬਖਸ਼ਣਹਾਰ ਬਖਸ਼ ਦੇਣਾ ਜੀ। ਭੁੱਲਾਂ ਨਾ ਗੁਰੂ ਪਿਆਰਿਓ, ਸਤਿਗੁਰ ਬਖਸ਼ਣਹਾਰ, ਸੰਗਤ ਬਖਸ਼ਣਹਾਰ। ਗੱਜ ਕੇ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਅਕਾਲ। ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।